ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਸਤੂਰੀ ਦਾ ਪਿਆਰ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਸੰਜੇ, ਚੱਲ ਦੋਸਤ, ਅੱਜ ਆਪਾਂ ਖੂਬ ਮਸਤੀ ਕਰਾਂਗੇ, ਉਮੇਸ਼ ਨੇ ਬਾਰ ਤੋਂ ਬਾਹਰ ਆਉਂਦੇ ਹੋਏ ਹੀ ਸੰਜੇ ਨੂੰ ਕਿਹਾ। ਦਿਨੇਸ਼ ਵੀ ਉਹਨਾਂ ਦੇ ਨਾਲ ਸੀ। ਸੰਜੇ ਨੇ ਕਿਹਾ, ਮੈਂ ਪਹਿਲਾਂ ਹੀ ਬਹੁਤ ਜ਼ਿਆਦਾ ਸ਼ਰਾਬ ਪੀ ਚੁੱਕਾ ਹਾਂ ਅਤੇ ਹੁਣ ਮੈਂ ਕਿਤੇ ਜਾਣ ਦੀ ਹਾਲਤ ਵਿੱਚ ਨਹੀਂ ਹਾਂ। ਉਮੇਸ਼ ਤੇ ਦਿਨੇਸ਼ ਨੇ ਸੰਜੇ ਦੀ ਗੱਲ ਨਾ ਸੁਣੀ ਅਤੇ ਉਸ ਨੂੰ ਫੜ ਕੇ ਜ਼ਬਰਦਸਤੀ ਕਾਰ ਵਿੱਚ ਬਿਠਾ ਕੇ ਇੱਕ ਹੋਟਲ ਵਿੱਚ ਲੈ ਗਏ। ਉੱਥੇ ਪਹੁੰਚ ਕੇ ਉਮੇਸ਼ ਅਤੇ ਦਿਨੇਸ਼ ਨੇ ਇੱਕ ਕਮਰਾ ਲੈ ਲਿਆ। ਦੋਵਾਂ ਨੇ ਫੋਨ ਤੇ ਪਹਿਲਾਂ ਹੀ ਪ੍ਰਬੰਧ ਕਰ ਲਿਆ ਸੀ, ਇਸ ਲਈ ਹੋਟਲ ਦਾ ਇੱਕ ਕਰਮਚਾਰੀ ਇੱਕ ਲੜਕੀ ਨੂੰ ਉਹਨਾਂ ਦੇ ਕਮਰੇ ਵਿੱਚ ਲੈ ਆਇਆ। ਉਮੇਸ਼ ਨੇ ਉਸ ਮੁਲਾਜ਼ਮ ਨੂੰ ਕੁਝ ਪੈਸੇ ਦਿੱਤੇ ਤੇ ਉਹ ਲੜਕੀ ਨੂੰ ਉੱਥੇ ਹੀ ਛੱਡ ਕੇ ਚਲਾ ਗਿਆ। ਉਹ ਇੱਕ ਸਧਾਰਨ ਕੁੜੀ ਸੀ। ਲੱਗਦਾ ਸੀ ਕਿ ਉਹ ਇਸ ਤਰ੍ਹਾਂ ਦਾ ਕੰਮ ਪਹਿਲੀ ਵਾਰ ਕਰਨ ਜਾ ਰਹੀ ਸੀ, ਕਿਉਂਕਿ ਉਸਦੇ ਚਿਹਰੇ ਤੇ ਘਬਰਾਹਟ ਦੇ ਹਾਵ-ਭਾਵ ਸਨ। ਉਸਦੇ ਕੱਪੜੇ ਵੀ ਸਾਦੇ ਸਨ ਅਤੇ ਕਈ ਥਾਵਾਂ ਤੋਂ ਫਟੇ ਹੋਏ ਸਨ। ਸੰਜੇ ਉਸ ਕੁੜੀ ਦੇ ਚਿਹਰੇ ਵੱਲ ਦੇਖ ਰਿਹਾ ਸੀ। ਉਹ ਉਸ ਵਿੱਚ ਮਾਸੂਮੀਅਤ ਅਤੇ ਘਬਰਾਹਟ ਦੀਆਂ ਭਾਵਨਾਵਾਂ ਦੇਖ ਰਿਹਾ ਸੀ, ਜਦੋਂ ਕਿ ਉਮੇਸ਼ ਅਤੇ ਦਿਨੇਸ਼ ਉਸ ਵੱਲ ਸਿਰਫ ਵਾਸਨਾ ਦੀ ਨਜ਼ਰ ਨਾਲ ਦੇਖ ਰਹੇ ਸਨ। ਫਿਰ ਉਮੇਸ਼ ਉੱਠਿਆ ਅਤੇ ਦਿਨੇਸ਼ ਅਤੇ ਸੰਜੇ ਨੂੰ ਬਾਹਰ ਜਾਣ ਲਈ ਕਿਹਾ। ਉਹ ਦੋਵੇਂ ਬਾਹਰ ਆ ਗਏ। ਹੁਣ ਕਮਰੇ ਵਿੱਚ ਸਿਰਫ ਉਹ ਕੁੜੀ ਤੇ ਉਮੇਸ਼ ਸਨ। ਉਮੇਸ਼ ਨੇ ਕਮਰਾ ਅੰਦਰੋਂ ਬੰਦ ਕਰ ਲਿਆ। ਸੰਜੇ ਨੂੰ ਇਹ ਸਭ ਕੁਝ ਬਿਲਕੁਲ ਵੀ ਪਸੰਦ ਨਹੀਂ ਆ ਰਿਹਾ ਸੀ, ਪਰ ਉਮੇਸ਼ ਅਤੇ ਦਿਨੇਸ਼ ਨੇ ਇੰਨੀ ਜ਼ਿਆਦਾ ਸ਼ਰਾਬ ਪੀ ਲਈ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਕਿ ਉਹ ਕੀ ਕਰ ਰਹੇ ਹਨ। ਕਾਫੀ ਦੇਰ ਹੋ ਗਈ, ਇਸ ਲਈ ਸੰਜੇ ਨੇ ਦਿਨੇਸ਼ ਨੂੰ ਕਮਰੇ ਵਿੱਚ ਜਾ ਕੇ ਦੇਖਣ ਲਈ ਕਿਹਾ। ਦਿਨੇਸ਼ ਸ਼ਰਾਬੀ ਸੀ। ਡਗਮਗਾਉਂਦੇ ਹੋਏ ਉਹ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗਾ। ਥੋੜ੍ਹੀ ਦੇਰ ਬਾਅਦ ਉਸ ਲੜਕੀ ਨੇ ਦਰਵਾਜ਼ਾ ਖੋਲ੍ਹਿਆ। ਲੜਕੀ ਨੇ ਦਿਨੇਸ਼ ਨੂੰ ਕਿਹਾ ਕਿ ਉਸ ਦਾ ਦੋਸਤ ਸੌਂ ਗਿਆ ਹੈ, ਉਸ ਨੂੰ ਜਗਾਓ। ਨਸ਼ੇ 'ਚ ਧੁੱਤ ਦਿਨੇਸ਼ ਲੜਕੀ ਦੀ ਗੱਲ ਸੁਣਨ ਦੀ ਬਜਾਏ ਉਸ ਨੂੰ ਅੰਦਰ ਲੈ ਗਿਆ ਅਤੇ ਦਰਵਾਜ਼ਾ ਬੰਦ ਕਰ ਦਿੱਤਾ। ਸੰਜੇ ਵਰਾਂਡੇ ਵਿੱਚ ਬੈਠਾ ਇਹ ਸਭ ਦੇਖ ਰਿਹਾ ਸੀ। ਦਿਨੇਸ਼ ਨੂੰ ਕਮਰੇ ਵਿੱਚ ਗਏ ਕਾਫੀ ਸਮਾਂ ਹੋ ਗਿਆ ਸੀ ਤਾਂ ਸੰਜੇ ਨੇ ਦਰਵਾਜ਼ਾ ਖੜਕਾਇਆ। ਇਸ ਵਾਰ ਵੀ ਉਸੇ ਲੜਕੀ ਨੇ ਦਰਵਾਜ਼ਾ ਖੋਲ੍ਹਿਆ। ਉਹ ਹੁਣ ਚਿੰਤਾ ਵਿੱਚ ਨਜ਼ਰ ਆ ਰਹੀ ਸੀ। ਉਸਨੇ ਸੰਜੇ ਵੱਲ ਦੇਖਿਆ ਤੇ ਕਿਹਾ, ਇਹ ਲੋਕ ਕੁਝ ਨਹੀਂ ਕਰ ਰਹੇ ਹਨ ਅਤੇ ਮੈਨੂੰ ਮੇਰੇ ਪੈਸੇ ਵੀ ਨਹੀਂ ਦੇ ਰਹੇ। ਮੈਨੂੰ ਪੈਸਿਆਂ ਦੀ ਜ਼ਰੂਰਤ ਹੈ ਤੇ ਮੈਂ ਜਲਦੀ ਘਰ ਜਾਣਾ ਹੈ। ਇਹ ਕਹਿ ਕੇ ਲੜਕੀ ਦਾ ਸਾਹ ਘੁੱਟਿਆ ਗਿਆ। ਸੰਜੇ ਲੜਕੀ ਨੂੰ ਹੋਟਲ ਦੇ ਦੂਜੇ ਕਮਰੇ ਵਿੱਚ ਲੈ ਗਿਆ। ਉਸਨੇ ਦੇਖਿਆ ਕਿ ਉਮੇਸ਼ ਅਤੇ ਦਿਨੇਸ਼ ਸ਼ਰਾਬ ਦੇ ਨਸ਼ੇ ਵਿੱਚ ਬੈੱਡ ਤੇ ਲੇਟੇ ਹੋਏ ਸਨ। ਕੁੜੀ ਘਬਰਾ ਕੇ ਬੈਠ ਗਈ। ਉਹ ਥੋੜ੍ਹੀ ਕਾਹਲੀ ਵਿੱਚ ਜਾਪਦੀ ਸੀ।
ਸੰਜੇ ਨੇ ਉਸ ਨੂੰ ਪੀਣ ਲਈ ਪਾਣੀ ਦਿੱਤਾ, ਜੋ ਉਸਨੇ ਇੱਕ ਸਾਹ ਵਿੱਚ ਪੀ ਲਿਆ। ਪਾਣੀ ਪੀਣ ਤੋਂ ਬਾਅਦ ਲੜਕੀ ਨੇ ਖੜ੍ਹੇ ਹੋ ਕੇ ਸੰਜੇ ਨੂੰ ਕਿਹਾ, ਹੁਣ ਜੋ ਵੀ ਕਰਨਾ ਹੈ ਜਲਦੀ ਕਰੋ, ਮੈਂ ਪੈਸੇ ਲੈ ਕੇ ਜਲਦੀ ਘਰ ਪਹੁੰਚਣਾ ਹੈ। ਸੰਜੇ ਉਸਦੇ ਮਾਸੂਮ ਬੋਲਾਂ ਤੇ ਹੱਸ ਰਿਹਾ ਸੀ। ਜਦੋਂ ਉਸਨੇ ਉਸਨੂੰ ਪੈਸੇ ਦਿੱਤੇ ਤਾਂ ਉਸਨੇ ਰੱਖ ਲਏ ਅਤੇ ਸੰਜੇ ਨੂੰ ਬੈੱਡ ਤੇ ਲੈ ਗਈ ਅਤੇ ਉਸਦੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ। ਸੰਜੇ ਨੇ ਉਸਦਾ ਹੱਥ ਫੜ ਕੇ ਉਸਨੂੰ ਕੱਪੜੇ ਉਤਾਰਨ ਤੋਂ ਰੋਕ ਦਿੱਤਾ। ਕੁੜੀ ਨੇ ਕਿਹਾ, ਨਹੀਂ, ਕਸਤੂਰੀ ਅਜਿਹੀ ਕੁੜੀ ਨਹੀਂ ਜੋ ਬਿਨਾਂ ਕੰਮ ਕੀਤੇ ਕਿਸੇ ਤੋਂ ਪੈਸੇ ਲੈ ਲਵੇ। ਮੈਂ ਗਰੀਬ ਹੋ ਸਕਦੀ ਹਾਂ, ਪਰ ਭੀਖ ਨਹੀਂ ਮੰਗਾਂਗੀ। ਸੰਜੇ ਹੁਣ ਬੋਲ ਨਾ ਸਕਿਆ। ਫਿਰ ਕਸਤੂਰੀ ਨੇ ਝੱਟ ਆਪਣੇ ਕੱਪੜੇ ਉਤਾਰ ਦਿੱਤੇ ਅਤੇ ਸੰਜੇ ਦੇ ਵੀ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ। ਹੁਣ ਕਸਤੂਰੀ ਸੰਜੇ ਦੇ ਇੰਨੀ ਕਰੀਬ ਸੀ ਕਿ ਉਹ ਉਸਦੇ ਮਾਸੂਮ ਚਿਹਰੇ ਨੂੰ ਬੜੇ ਪਿਆਰ ਨਾਲ ਦੇਖ ਰਿਹਾ ਸੀ। ਉਹ ਕਸਤੂਰੀ ਦੀ ਕਹੀ ਗੱਲ ਦਾ ਵਿਰੋਧ ਕਰਨ ਦੇ ਯੋਗ ਨਹੀਂ ਸੀ। ਜਦੋਂ ਤੱਕ ਸੰਜੇ ਨੇ ਉਸਦੇ ਮਾਸੂਮ ਚਿਹਰੇ ਤੋਂ ਅੱਖਾਂ ਹਟਾਈਆਂ ਤਾਂ ਕਸਤੂਰੀ ਨੇ ਉਹ ਸਭ ਕੁਝ ਕਰ ਲਿਆ ਸੀ ਜੋ ਪਤੀ ਪਤਨੀ ਕਰਦੇ ਹਨ। ਕਸਤੂਰੀ ਫਟਾਫਟ ਆਪਣੇ ਕੱਪੜੇ ਪਾ ਕੇ ਹੋਟਲ ਦੇ ਕਮਰੇ ਤੋਂ ਬਾਹਰ ਚਲੀ ਗਈ। ਸੰਜੇ ਅਜੇ ਵੀ ਕਸਤੂਰੀ ਦੀਆਂ ਸੋਚਾਂ ਵਿੱਚ ਗੁਆਚਿਆ ਹੋਇਆ ਸੀ। ਸਮਾਂ ਬੀਤਦਾ ਗਿਆ, ਪਰ ਸੰਜੇ ਕਸਤੂਰੀ ਨੂੰ ਆਪਣੇ ਦਿਮਾਗ 'ਚੋਂ ਨਹੀਂ ਕੱਢ ਸਕਿਆ। ਇੱਕ ਦਿਨ ਸੰਜੇ ਬਾਜ਼ਾਰ ਵਿੱਚ ਸਮਾਨ ਖਰੀਦ ਰਿਹਾ ਸੀ। ਉਸਨੇ ਦੇਖਿਆ ਕਿ ਕਸਤੂਰੀ ਵੀ ਨੇੜੇ ਦੀ ਦੁਕਾਨ ਤੋਂ ਸਮਾਨ ਖਰੀਦ ਰਹੀ ਸੀ। ਜਦੋਂ ਉਸਨੇ ਕਸਤੂਰੀ ਨੂੰ ਆਵਾਜ਼ ਮਾਰੀ ਤਾਂ ਕਸਤੂਰੀ ਨੇ ਪਿੱਛੇ ਮੁੜ ਕੇ ਦੇਖਿਆ ਤੇ ਫਿਰ ਦੁਕਾਨ ਤੋਂ ਸਮਾਨ ਲੈਣ ਲੱਗ ਪਈ। ਸੰਜੇ ਉਸ ਕੋਲ ਪਹੁੰਚ ਗਿਆ। ਕਸਤੂਰੀ ਨੇ ਸੰਜੇ ਵੱਲ ਕੋਈ ਧਿਆਨ ਨਾ ਦਿੱਤਾ। ਕਸਤੂਰੀ ਸਮਾਨ ਖਰੀਦ ਕੇ ਦੁਕਾਨ ਤੋਂ ਬਾਹਰ ਚਲੀ ਗਈ। ਸੰਜੇ ਉਸ ਨੂੰ ਪਿੱਛੇ ਤੋਂ ਬੁਲਾਉਂਦਾ ਰਿਹਾ, ਪਰ ਉਸ ਨੇ ਉਸ ਨੂੰ ਅਣਦੇਖਿਆ ਕਰ ਦਿੱਤਾ। ਕੁਝ ਦਿਨਾਂ ਬਾਅਦ ਸੰਜੇ ਨੇ ਕਸਤੂਰੀ ਨੂੰ ਫਿਰ ਦੇਖਿਆ। ਉਸ ਦਿਨ ਸੰਜੇ ਨੇ ਕਸਤੂਰੀ ਦਾ ਹੱਥ ਫੜ ਕੇ ਉਸ ਨੂੰ ਭੀੜ ਤੋਂ ਦੂਰ ਲੈ ਗਿਆ ਅਤੇ ਉਸ ਤੋਂ ਉਸ ਦੀਆਂ ਪਿਛਲੀਆਂ ਹਰਕਤਾਂ ਬਾਰੇ ਪੁੱਛਣਾ ਚਾਹਿਆ। ਉਸਨੇ ਦੇਖਿਆ ਕਿ ਕਸਤੂਰੀ ਦਾ ਚਿਹਰਾ ਪੀਲਾ ਪੈ ਗਿਆ ਸੀ ਅਤੇ ਉਹ ਬਹੁਤ ਕਮਜ਼ੋਰ ਹੋ ਗਈ ਸੀ। ਉਸਨੇ ਆਪਣੀ ਫਟੀ ਹੋਈ ਚੁੰਨੀ ਨਾਲ ਆਪਣਾ ਢਿੱਡ ਛੁਪਾਇਆ ਹੋਇਆ ਸੀ। ਕਸਤੂਰੀ ਉੱਥੋਂ ਚਲੇ ਜਾਣ ਲਈ ਪੂਰੀ ਕੋਸ਼ਿਸ਼ ਕਰ ਰਹੀ ਸੀ। ਸੰਜੇ ਨੇ ਕਿਸੇ ਤਰ੍ਹਾਂ ਉਸ ਨੂੰ ਸ਼ਾਂਤ ਕੀਤਾ ਅਤੇ ਭੀੜ ਤੋਂ ਦੂਰ ਇੱਕ ਚਾਹ ਦੀ ਸਟਾਲ ਤੇ ਬਿਠਾ ਦਿੱਤਾ। ਸੰਜੇ ਨੇ ਕਸਤੂਰੀ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ ਤਾਂ ਸੱਚਮੁੱਚ ਉਹ ਬਹੁਤ ਕਮਜ਼ੋਰ ਹੋ ਚੁੱਕੀ ਸੀ। ਜਦੋਂ ਸੰਜੇ ਨੇ ਕਸਤੂਰੀ ਨੂੰ ਉਸ ਦੀ ਹਾਲਤ ਬਾਰੇ ਪੁੱਛਿਆ ਤਾਂ ਉਸਨੇ ਪਹਿਲਾਂ ਤਾਂ ਕੁਝ ਨਹੀਂ ਕਿਹਾ, ਪਰ ਜਦੋਂ ਸੰਜੇ ਨੇ ਪਿਆਰ ਨਾਲ ਉਸਦੇ ਸਿਰ ਤੇ ਹੱਥ ਫੇਰਿਆ ਤਾਂ ਉਹ ਰੋਣ ਲੱਗ ਪਈ। ਸੰਜੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਕਸਤੂਰੀ ਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, ਬਾਬੂ, ਜਿਸ ਦਿਨ ਤੋਂ ਤੁਸੀਂ ਅਤੇ ਤੁਹਾਡੇ ਦੋਸਤ ਮੈਨੂੰ ਹੋਟਲ ਵਿੱਚ ਮਿਲੇ ਸਨ, ਉਸ ਦਿਨ ਤੋਂ ਮੇਰੀ ਇਹ ਹਾਲਤ ਹੈ। ਸੰਜੇ ਨੇ ਸਵਾਲੀਆ ਨਜ਼ਰਾਂ ਨਾਲ ਉਸ ਵੱਲ ਦੇਖਿਆ। ਫਿਰ ਉਹ ਬੋਲੀ, ਬਾਬੂ, ਮੈਂ ਕੋਈ ਧੰਦੇ ਵਾਲੀ ਨਹੀਂ ਹਾਂ।
ਮੈਂ ਉਸ ਗੰਦੇ ਨਾਲੇ ਦੇ ਕੋਲ ਇੱਕ ਝੌਂਪੜੀ ਵਿੱਚ ਰਹਿੰਦੀ ਹਾਂ। ਉਸ ਦਿਨ ਪੁਲਿਸ ਨੇ ਮੇਰੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਸੀ ਕਿਉਂਕਿ ਉਹ ਗਲੀ ਵਿੱਚ ਭੰਗ ਵੇਚ ਰਿਹਾ ਸੀ। ਉਸ ਨੂੰ ਜ਼ਮਾਨਤ ਤੇ ਰਿਹਾ ਕਰਵਾਉਣਾ ਸੀ ਅਤੇ ਮੇਰੇ ਮਾਤਾ-ਪਿਤਾ ਕੋਲ ਪੈਸੇ ਨਹੀਂ ਸਨ। ਹੁਣ ਮੈਨੂੰ ਹੀ ਕੁਝ ਕਰਨਾ ਪੈਣਾ ਸੀ। ਮੈਂ ਆਪਣੇ ਆਂਢ-ਗੁਆਂਢ ਵਿੱਚ ਸਾਰਿਆਂ ਤੋਂ ਪੈਸੇ ਮੰਗੇ, ਪਰ ਕਿਸੇ ਨੇ ਨਹੀਂ ਦਿੱਤੇ। ਜਦੋਂ ਮੈਂ ਥੱਕ ਕੇ ਬੈਠ ਗਈ ਤਾਂ ਮੇਰੀ ਇੱਕ ਮਾਸੀ ਨੇ ਕਿਹਾ ਕਿ ਇਸ ਜ਼ਾਲਮ ਜ਼ਮਾਨੇ ਵਿੱਚ ਕੋਈ ਮੁਫਤ ਵਿੱਚ ਪੈਸੇ ਨਹੀਂ ਦਿੰਦਾ। ਮੈਂ ਸਮਝ ਗਈ ਸੀ ਕਿ ਮਾਸੀ ਨੇ ਕੀ ਕਿਹਾ ਹੈ ਅਤੇ ਮੈਂ ਤੁਹਾਡੇ ਅਤੇ ਤੁਹਾਡੇ ਦੋਸਤਾਂ ਤੱਕ ਪਹੁੰਚ ਕੀਤੀ। ਜਦੋਂ ਕਸਤੂਰੀ ਚੁੱਪ ਹੋਈ ਤਾਂ ਸੰਜੇ ਨੇ ਆਪਣੇ ਚਿਹਰੇ ਤੇ ਦਰਦ ਨੂੰ ਲੁਕਾਉਂਦੇ ਹੋਏ ਪੁੱਛਿਆ, ਤੂੰ ਇਸ ਹਾਲਤ ਵਿੱਚ ਕਿਵੇਂ ਆਈ? ਕਸਤੂਰੀ ਨੇ ਕਿਹਾ, ਬਾਬੂ, ਇਹ ਜਾਣ ਕੇ ਤੁਸੀਂ ਕੀ ਕਰੋਗੇ? ਇਹ ਮੇਰੀ ਕਿਸਮਤ ਹੈ। ਜਦੋਂ ਸੰਜੇ ਨੇ ਫਿਰ ਜ਼ੋਰ ਪਾਇਆ ਤਾਂ ਕਸਤੂਰੀ ਨੇ ਕਿਹਾ, ਬਾਬੂ, ਉਸ ਦਿਨ ਮੈਂ ਤੁਹਾਡੇ ਦਿੱਤੇ ਪੈਸਿਆਂ ਨਾਲ ਆਪਣੇ ਭਰਾ ਨੂੰ ਜੇਲ੍ਹ ਵਿੱਚੋਂ ਛੁਡਵਾਇਆ ਸੀ। ਤਾਂ ਭਰਾ ਨੇ ਪੁੱਛਿਆ ਕਿ ਇਹ ਪੈਸੇ ਕਿੱਥੋਂ ਆਏ ਹਨ? ਮੈਂ ਝੂਠ ਬੋਲਿਆ ਕਿ ਮੈਂ ਇਹ ਕਿਸੇ ਤੋਂ ਉਧਾਰ ਲਏ ਸਨ। ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਉਹ ਫਿਰ ਬੋਲੀ, ਪੈਸੇ ਤਾਂ ਸਾਰਿਆਂ ਨੇ ਵੇਖ ਲਏ, ਪਰ ਜਦੋਂ ਮੈਂ ਆਪਣਾ ਸਰੀਰ ਵੇਚ ਕੇ ਆਪਣੇ ਸਰੀਰ ਵਿੱਚ ਇੱਕ ਰੂਹ ਨੂੰ ਆਉਣ ਦਿੱਤਾ ਤਾਂ ਸਾਰੇ ਇਸ ਨੂੰ ਨਾਜਾਇਜ਼ ਕਹਿਣ ਲੱਗ ਪਏ ਅਤੇ ਜਿਸ ਭਰਾ ਨੂੰ ਮੈਂ ਬਚਾਇਆ ਸੀ ਉਹ ਉਸ ਨੂੰ ਨਾਜਾਇਜ਼ ਕਹਿਣ ਲੱਗ ਪਿਆ। ਮੈਨੂੰ ਵੇਸਵਾ ਕਹਿ ਕੇ ਮਾਰਨਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਰੋਜ਼ ਕੁੱਟਦਾ ਹੈ। ਇਹ ਸੁਣ ਕੇ ਸੰਜੇ ਦੇ ਦਿਲ ਦਾ ਖੂਨ ਸੁੱਕ ਗਿਆ। ਇਹ ਸਭ ਲਈ ਉਹ ਆਪਣੇ ਆਪ ਨੂੰ ਦੋਸ਼ੀ ਸਮਝਣ ਲੱਗਾ। ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਕਸਤੂਰੀ ਨੇ ਇਹ ਦੇਖ ਕੇ ਕਿਹਾ, ਇਸ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ। ਜੇ ਮੈਂ ਉਸ ਰਾਤ ਤੁਹਾਨੂੰ ਆਪਣਾ ਸਰੀਰ ਨਾ ਵੇਚਿਆ ਹੁੰਦਾ ਤਾਂ ਮੈਂ ਕਿਸੇ ਹੋਰ ਨੂੰ ਵੇਚ ਦਿੰਦੀ, ਪਰ ਉਸ ਦਿਨ ਤੋਂ ਬਾਅਦ ਮੈਂ ਆਪਣਾ ਸਰੀਰ ਕਿਸੇ ਨੂੰ ਨਹੀਂ ਵੇਚਿਆ। ਇਹ ਕਹਿ ਕੇ ਉਹ ਚੁੱਪ ਹੋ ਗਈ ਅਤੇ ਕੁਝ ਦੇਰ ਸੋਚਣ ਤੋਂ ਬਾਅਦ ਬੋਲੀ, ਉਸ ਰਾਤ ਤੁਹਾਡਾ ਚੰਗਾ ਵਿਵਹਾਰ ਦੇਖ ਕੇ ਮੈਂ ਫੈਸਲਾ ਕੀਤਾ ਸੀ ਕਿ ਮੈਂ ਤੁਹਾਡੀ ਨਿਸ਼ਾਨੀ ਇਸ ਦੁਨੀਆ ਵਿੱਚ ਲੈ ਕੇ ਆਵਾਂਗੀ, ਇਸ ਨਾਲ ਰਹਾਂਗੀ ਤੇ ਆਪਣੀ ਜ਼ਿੰਦਗੀ ਬਤੀਤ ਕਰਾਂਗੀ, ਕਿਉਂਕਿ ਸਾਡੇ ਵਰਗੀਆਂ ਗਰੀਬ ਕੁੜੀਆਂ ਨੂੰ ਪਿਆਰ ਕਰਨ ਵਾਲਾ ਕੋਈ ਜੀਵਨ ਸਾਥੀ ਨਹੀਂ ਮਿਲਦਾ। ਇਹ ਕਹਿ ਕੇ ਕਸਤੂਰੀ ਰੋਣ ਲੱਗ ਪਈ। ਉਸਨੇ ਅੱਗੇ ਕਿਹਾ, ਇਹ ਤੁਹਾਡੀ ਨਿਸ਼ਾਨੀ ਹੈ ਅਤੇ ਮੈਂ ਇਸ ਨੂੰ ਦੁਨੀਆ ਵਿੱਚ ਲਿਆਵਾਂਗੀ, ਭਾਵੇਂ ਇਸ ਲਈ ਮੈਨੂੰ ਮਰਨਾ ਹੀ ਕਿਉਂ ਨਾ ਪਵੇ। ਇਹ ਸੁਣ ਕੇ ਸੰਜੇ ਨੂੰ ਧੁੰਦਨੀ ਆ ਗਈ। ਉਹ ਕੁਝ ਨਾ ਕਹਿ ਸਕਿਆ। ਇਸ ਤੋਂ ਬਾਅਦ ਸੰਜੇ ਸੋਚਾਂ ਵਿੱਚ ਡੁੱਬਿਆ ਹੋਇਆ ਘਰ ਵਾਪਸ ਆ ਗਿਆ। ਉਸਨੇ ਫੈਸਲਾ ਕੀਤਾ ਕਿ ਕੱਲ੍ਹ ਉਹ ਕਸਤੂਰੀ ਦੇ ਘਰ ਜਾ ਕੇ ਉਸ ਨਾਲ ਵਿਆਹ ਬਾਰੇ ਗੱਲ ਕਰੇਗਾ। ਸੰਜੇ ਸਵੇਰੇ ਉੱਠ ਕੇ ਤਿਆਰ ਹੋ ਕੇ ਕਸਤੂਰੀ ਦੇ ਘਰ ਵੱਲ ਤੁਰ ਪਿਆ। ਜਦੋਂ ਮੁਹੱਲੇ ਦੇ ਨੇੜੇ ਪਹੁੰਚਿਆ ਤਾਂ ਇੱਕ ਥਾਂ ਤੇ ਭਾਰੀ ਭੀੜ ਇਕੱਠੀ ਹੋਈ ਸੀ। ਉਸਨੇ ਆਪਣੇ ਦਿਲ ਵਿੱਚ ਕਿਸੇ ਅਣਹੋਣੀ ਦੇ ਡਰੋਂ ਭੀੜ ਨੂੰ ਪਾਰ ਕੀਤਾ ਤਾਂ ਉਸਨੇ ਜੋ ਦੇਖਿਆ ਉਸ ਤੋਂ ਅਜਿਹਾ ਪ੍ਰਤੀਤ ਹੋਇਆ ਜਿਵੇਂ ਉਸਦਾ ਦਿਲ ਬਾਹਰ ਆਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਕਸਤੂਰੀ ਜ਼ਮੀਨ ਤੇ ਪਈ ਸੀ। ਉਸ ਦੀਆਂ ਅੱਖਾਂ ਖੁੱਲ੍ਹੀਆਂ ਸਨ ਅਤੇ ਉਹੀ ਮਾਸੂਮ ਮੁਸਕਰਾਹਟ ਉਸਦੇ ਚਿਹਰੇ ਤੇ ਸੀ। ਸੰਜੇ ਨੇ ਪੁੱਛਿਆ, ਕੀ ਹੋਇਆ ਹੈ?
ਤਾਂ ਕਿਸੇ ਨੇ ਉਸ ਨੂੰ ਦੱਸਿਆ ਕਿ ਕਸਤੂਰੀ ਦੇ ਭਰਾ ਨੇ ਉਸ ਨੂੰ ਚਾਕੂ ਨਾਲ ਮਾਰ ਦਿੱਤਾ ਹੈ, ਕਿਉਂਕਿ ਕਸਤੂਰੀ ਦੇ ਗਰਭ ਵਿੱਚ ਪਲ ਰਹੇ ਬੱਚੇ ਕਾਰਨ ਹਰ ਕੋਈ ਉਸ ਦੀ ਬੇਇੱਜ਼ਤੀ ਕਰਦਾ ਸੀ। ਸੰਜੇ ਪਿੱਛੇ ਹਟਣ ਲੱਗਾ। ਹੁਣ ਉਸ ਨੂੰ ਲੱਗਣ ਲੱਗਾ ਕਿ ਉਹ ਡਿੱਗ ਜਾਵੇਗਾ। ਫਿਰ ਪੁਲਿਸ ਦਾ ਸਾਇਰਨ ਵੱਜਣਾ ਸ਼ੁਰੂ ਹੋ ਗਿਆ ਅਤੇ ਭੀੜ ਖਿੰਡਣ ਲੱਗੀ। ਸੰਜੇ ਪਿੱਛੇ ਹਟਦਿਆਂ ਕਸਤੂਰੀ ਵੱਲ ਦੇਖ ਰਿਹਾ ਸੀ। ਉਸ ਦਾ ਇੱਕ ਹੱਥ ਉਸ ਦੇ ਢਿੱਡ ਉੱਤੇ ਸੀ ਅਤੇ ਸ਼ਾਇਦ ਉਹ ਮਰਦੇ ਹੋਏ ਵੀ ਆਪਣੇ ਪਿਆਰ ਨੂੰ ਬਚਾਉਣਾ ਚਾਹੁੰਦੀ ਸੀ। ਉਸ ਦੇ ਚਿਹਰੇ ਤੇ ਮੁਸਕਰਾਹਟ ਇਸ ਤਰ੍ਹਾਂ ਸੀ ਜਿਵੇਂ ਉਹ ਖੁੱਲ੍ਹੀਆਂ ਅੱਖਾਂ ਨਾਲ ਸੰਜੇ ਨੂੰ ਕਹਿਣਾ ਚਾਹੁੰਦੀ ਹੋਵੇ, ਬਾਬੂ, ਇਹ ਤੁਹਾਡੇ ਪਿਆਰ ਦੀ ਨਿਸ਼ਾਨੀ ਹੈ, ਪਰ ਇਸ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈ। ਸੰਜੇ ਵਾਪਸ ਮੁੜਿਆ ਅਤੇ ਆਪਣੇ ਘਰ ਪਹੁੰਚ ਕੇ ਰੋਣ ਲੱਗਾ। ਉਹ ਆਪਣੇ ਆਪ ਨੂੰ ਮਾਫ਼ ਨਹੀਂ ਕਰ ਪਾ ਰਿਹਾ ਸੀ, ਕਿਉਂਕਿ ਜੇ ਉਹ ਕੱਲ੍ਹ ਹੀ ਉਸ ਨਾਲ ਵਿਆਹ ਕਰਨ ਦੀ ਗੱਲ ਕਰ ਲੈਂਦਾ ਤਾਂ ਸ਼ਾਇਦ ਕਸਤੂਰੀ ਜਿੰਦਾ ਹੁੰਦੀ। ਮੀਂਹ ਪੈਣ ਲੱਗ ਪਿਆ ਸੀ। ਬੱਦਲ ਉੱਚੀ ਉੱਚੀ ਗਰਜ ਰਹੇ ਸਨ। ਇੰਜ ਲੱਗ ਰਿਹਾ ਸੀ ਜਿਵੇਂ ਉਹ ਵੀ ਕਸਤੂਰੀ ਲਈ ਰੋ ਰਹੇ ਸਨ। ਤੁਸੀਂ ਸੁਣੀ ਕਹਾਣੀ ਕਸਤੂਰੀ ਦਾ ਪਿਆਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।